ਸਾਡੇ ਜਿਹੜੇ ਸੋ ਕਾਲਡ ਜਿਹਨੂੰ ਅਸੀਂ ਸਿੱਖ ਸਮਝੀ ਬੈਠੇ ਆ, ਜਿਨ੍ਹਾਂ ਵਿੱਚ ਨਾਮਧਾਰੀਏ ਜਾਂ ਆਹ ਸਾਰੀਆਂ ਟਕਸਾਲਾਂ ਤੇ ਸੰਪਰਦਾਵਾਂ ਹੁੰਦੀਆਂ ਆ, ਉਹ ਤਾਂ ਇਹ ਕਹੀ ਜਾ ਰਹੇ ਆ ਵੀ ਅਸੀਂ ਹਿੰਦੂਆਂ ਚੋਂ ਹੀ ਨਿਕਲੇ ਆ, ਅਸੀਂ ਹਿੰਦੂਆਂ ਦਾ ਹੀ ਪਾਰਟ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੇ ਸਿਆਣੇ ਹਿੰਦੂ ਸੀਗੇ, ਜਿਹੜੇ ਹਿੰਦੂ ਘਰਾਂ 'ਚ ਜਨਮ ਲਿਆ ਜਿਨ੍ਹਾਂ ਨੇ, ਪ੍ਰੋਫੈਸਰ ਸਾਹਿਬ ਸਿੰਘ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕੀਤਾ ਪੂਰਾ ਤੇ ਪੂਰੀ ਗੁਰਮਤ ਸਿੱਖ ਲਈ। ਉਹਦੇ ਤੋਂ ਉਹਨਾਂ ਦੇ ਉਹਨਾਂ ਦੀ ਗੁਰਮਤ ਤੋਂ ਅਸੀਂ ਸਿੱਖ ਰਹੇ ਹਾਂ, ਉਹਨਾਂ ਦਾ ਟੀਕਾ ਪੜ੍ਹ ਪੜ੍ਹ ਕੇ।
ਬਿਲਕੁਲ।
ਇੱਦਾਂ ਦੀਆਂ ਹੋਰ ਹਜ਼ਾਰਾਂ ਐਗਜ਼ਾਮਪਲਾਂ ਤੁਹਾਨੂੰ ਮਿਲ ਜੂਗੀਆਂ ਜਿਨ੍ਹਾਂ ਨੇ ਹਿੰਦੂ ਪਰਿਵਾਰ 'ਚ ਜਨਮ ਲਿਆ ਪਰ ਹਿੰਦੂ ਨੂੰ ਛੱਡਤਾ।
ਬਿਲਕੁਲ।
ਕਹਿੰਦੇ ਪੰਡਤ ਮੁੱਲਾ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲੀਆ। ਉਹਨਾਂ ਨੂੰ ਸਮਝ ਆ ਗਈ ਇਸ ਗੱਲ ਦੀ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਇਸ ਧਰਮ ਨਾਲ। ਅੱਜ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਨ ਲੱਗਾ ਇੱਕ ਸੰਨਿਆਸੀ ਦੀ।
ਬਿਲਕੁਲ।
ਉਹਦਾ ਨਾਮ ਸੀ ਸਵਾਮੀ ਰਾਮ ਤੀਰਥ ਦੰਡੀ। ਪੂਰਾ ਸੰਨਿਆਸੀ, ਹਿੰਦੂ ਧਰਮ ਦੇ ਉੱਤੇ ਪੂਰੀ ਸਟੱਡੀ ਕੀਤੀ ਹੋਈ, ਸਾਰੇ ਸਿਮਰਤੀ, ਸਾਰੇ ਵੇਦ, ਸਾਰਾ ਕੁਝ ਪੜ੍ਹਿਆ ਹੋਇਆ। ਪਰ ਜਿੱਦਣ ਉਹਨੇ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹ ਕੇ ਦੇਖਿਆ, ਜਿੱਦਣ ਉਹਨੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ, ਉਹਨੇ ਸਮਝਿਆ, ਤਾਂ ਉਹਨੇ ਇੱਕ ਕਿਤਾਬ ਲਿਖੀ, ਸਰਬੋਤਮ ਧਰਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਰਬੋਤਮ ਧਰਮ ਖਾਲਸਾ ਪੰਥ। ਤੇ ਉਹ ਖਾਲਸਾ ਬਣ ਗਿਆ ਉਸ ਦਿਨ ਤੋਂ ਬਾਅਦ।
ਬਿਲਕੁਲ।
ਆਹ ਸਕਰੀਨ ਤੇ ਆ ਰਹੀ ਆ ਤੁਹਾਡੇ ਆਹ ਜਿਹੜੀ ਕਿਤਾਬ ਦੀ ਪਿਕਚਰ ਆ, ਆਹ ਸਵਾਮੀ ਜੀ ਦੀ ਫੋਟੋ ਆ ਖਾਲਸਾ ਧਰਮ ਅਡਾਪਟ ਕਰਨ ਤੋਂ ਪਹਿਲਾਂ ਦੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਅਖੀਰ 'ਚ ਪੇ ਆਪਣੀ ਕਿਤਾਬ ਦੇ ਉਹਨਾਂ ਨੇ ਉਹ ਦਿੱਤੀ ਹੋਈ ਹੈ, ਸੰਸਕ੍ਰਿਤ 'ਚ ਉਹਨਾਂ ਨੇ ਕਿਤਾਬ ਲਿਖੀ ਸੀਗੀ, ਇਹਦਾ ਉਲੱਥਾ ਬਾਅਦ 'ਚ ਪੰਜਾਬੀ 'ਚ ਕੀਤਾ ਗਿਆ। ਤੇ ਆਹ ਉਹਨਾਂ ਦੀ ਫੋਟੋ ਆ ਐਂਡ 'ਚ ਜਦੋਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਪੜ੍ਹ ਲਿਆ। ਟਰਾਂਸਫਰਮੇਸ਼ਨ ਦੇਖੋ, ਇਹ ਆ ਅਸਲੀ ਸਿੱਖੀ, ਇਹ ਉਹ ਇਹ ਸਿੱਖੀ ਆ। ਸਿੱਖੀ ਦਾ ਤਾਂ ਕੋਈ ਸਿਧਾਂਤ ਹੀ ਨਹੀਂ ਵੀ ਕੌਣ ਇੱਥੇ ਆ ਸਕਦਾ ਤੇ ਕੌਣ ਨਹੀਂ ਆ ਸਕਦਾ। ਜਿਹੜਾ ਹਿੰਦੂਇਜ਼ਮ ਆ, ਬ੍ਰਾਹਮਣਵਾਦ ਆ, ਜਿਹਨੂੰ ਇਹ ਅੱਜ ਕੱਲ੍ਹ ਸਨਾਤਨ ਕਹਿੰਦੇ, ਸਨਾਤਨ ਦਾ ਮਤਲਬ ਹੁੰਦਾ ਪੁਰਾਣਾ। ਪਹਿਲੀ ਗੱਲ ਤਾਂ ਇਹ ਪੁਰਾਣਾ ਨਹੀਂ ਹੈਗਾ, ਇਹ ਤੋਂ ਪੁਰਾਣਾ ਬੁੱਧ ਧਰਮ ਆ, ਇਹ ਤੋਂ ਪੁਰਾਣੇ ਹੋਰ ਬਹੁਤ ਕੁਛ ਆ। ਜੇ ਉੱਥੇ ਗੱਲ ਆ ਗਈ ਉਹ ਵੀ ਸਾਰਾ ਕੁਛ ਖੋਲ੍ਹ ਦਿਆਂਗੇ ਵੀ ਇਹ ਤਾਂ ਹੋਇਆ ਹੀ ਸੱਤਵੀਂ ਅੱਠਵੀਂ ਨੌਵੀਂ ਸਦੀ 'ਚ ਸ਼ੁਰੂ ਆ।
ਉਹ ਵੀ ਖੁੱਲ ਜਾਏਗਾ, ਉਹ ਵੀ ਖੁੱਲ ਜਾਏਗਾ।
ਇਹ ਕਹੀ ਜਾਂਦੇ ਸਾਡਾ ਇੰਨੇ ਹਜ਼ਾਰ ਸਾਲ ਪੁਰਾਣਾ, ਇਹਦਾ ਕੋਈ ਲੈਣਾ ਦੇਣਾ ਨਹੀਂਗਾ।
ਹਾਂ। ਯਾ।
ਪਰ ਇਹਦੇ ਚੋਂ ਕਿਉਂ ਲੋਕੀ ਛੱਡ ਛੱਡ ਕੇ, ਜਿਨ੍ਹਾਂ ਨੇ ਪੂਰੀ ਸਟੱਡੀ ਵੀ ਕੀਤੀ ਹੋਈ ਸੀ, ਜਿਹੜੇ ਇਸ ਰੂਪ 'ਚ ਆ ਚੁੱਕੇ ਸੀ, ਉਹ ਕਿਉਂ ਛੱਡ ਛੱਡ ਕੇ ਸਿੱਖੀ ਵਿੱਚ ਆਏ? ਇਸ ਕਰਕੇ ਆਏ ਵੀ ਉਹਨਾਂ ਨੂੰ ਉਹ ਪਖੰਡਵਾਦ ਦਾ ਪਤਾ ਲੱਗ ਗਿਆ। ਔਰ ਉਸ ਪਖੰਡਵਾਦ ਦੀਆਂ ਧੱਜੀਆਂ ਦੇਖੋ, ਕਿਉਂਕਿ ਅੱਜ ਦੇ ਟੌਪਿਕ ਦਾ ਥੋੜ੍ਹਾ ਜਿਹਾ ਇਹਨਾਂ ਦਾ ਰਿਲੇਟਡ ਆ। ਮੈਂ ਬਹੁਤ ਦੇਰ ਪਹਿਲਾਂ ਕਿਤਾਬ ਪੜ੍ਹੀ ਹੋਈ ਆ, ਆਹ ਪੜ੍ਹਿਓ ਜਿੱਥੋਂ ਸ਼ੁਰੂ ਕਰਦੇ ਆ ਆਪਣੀ ਕਿਤਾਬ, ਵੇਦ ਵਰਖਾ ਕਪਾਈ ਰੇਵਤ ਸਪੁੱਤਰੇ ਆਦ, ਉਹ ਸਾਰਾ ਕੁਛ ਉਹਨਾਂ ਨੇ ਉਹ 'ਚ ਲਿਖਿਆ ਹੋਇਆ ਸੰਸਕ੍ਰਿਤ 'ਚ। ਉਹਦਾ ਅਨੁਵਾਦ ਪੜ੍ਹੋ। ਬ੍ਰਿਖਾ ਕਪਾਈ ਨੇ ਕਿਹਾ, ਹੇ ਧੰਨਵਾਦ ਸੁੰਦਰ ਪੁੱਤਾਂ ਤੇ ਨੂੰਹ ਵਾਲੀ ਇੰਦਰਾਣੀ, ਮੇਰਾ ਪਤੀ ਦੇਵ ਇੰਦਰ ਸਾਂਢਾ ਦਾ ਮਾਸ ਛੇਤੀ ਖਾਵੇ, ਜਿਹੜਾ ਸੁਖਦਾਇਕ ਹੈ, ਉਸ ਨੂੰ ਬਹੁਤ ਪਸੰਦ ਹੈ, ਤੇ ਤੁਸੀਂ ਉਸ ਮਾਸ ਨੂੰ ਰਿੰਨੋ।
ਇਹ ਉਹਨਾਂ ਦੇ ਗ੍ਰੰਥ ਦੇ ਵਿੱਚੋਂ ਲਿਖ ਰਹੇ ਆ, ਰਿਗਵੇਦ ਤੇ ਮੰਡਲ ਨੰਬਰ ਪੰਦਰਾਂ, ਸੂਕਤ ਨੰਬਰ ਛਿਆਨਵੇਂ, ਮੰਤਰ ਤੇਰ੍ਹਵਾਂ। ਇਹ ਤੁਸੀਂ ਪੜ੍ਹ ਲਿਓ ਉਹਦੇ ਵਿੱਚ ਜਿਹੜਾ ਲਿਖਿਆ ਹੋਇਆ। ਅੱਛਾ, ਇੰਦਰਾਨੀ ਦਾ ਉੱਤਰ ਸੀ, ਇਸ ਕਰਕੇ ਮੇਰਾ ਪਤੀ ਦੇਵ ਰਾਜ ਇੰਦਰ ਸਾਰੇ ਪੁਰਸ਼ਾਂ ਤੋਂ ਬਲ ਰੂਪ ਤੇ ਬੁੱਧੀ ਵਿੱਚ ਉੱਚਾ ਹੈ। ਇੰਦਰ ਬਾਰੇ ਜੋ ਗੁਰਬਾਣੀ 'ਚ ਲਿਖਿਆ ਤੁਹਾਨੂੰ ਪਤਾ ਆ। ਇੰਦਰ ਨੇ ਕਿਹਾ, ਮੇਰੀ ਪਤਨੀ ਮੇਰੇ ਲਈ ਪੰਦਰਾਂ ਵੀਹ ਸਾਂਢਾਂ ਦਾ ਮਾਸ ਰਿੰਨ੍ਹਦੀ ਹੈ। ਪੰਦਰਾਂ ਵੀਹ ਸਾਂਢ, ਉਹ ਜਿਹਨੂੰ ਇਹ ਮਾਂ ਕਹਿੰਦੇ ਨਾ, ਉਹਦਾ ਹਸਬੈਂਡ ਸਾਂਢ। ਅੱਛਾ, ਇੰਦਰ ਨੇ ਕਿਹਾ ਮੇਰੀ ਪਤਨੀ ਮੇਰੇ ਲਈ ਪੰਦਰਾਂ ਵੀਹ ਸਾਂਢਾਂ ਦਾ ਮਾਸ ਰਿੰਨ੍ਹਦੀ ਹੈ, ਮੈਂ ਉਹ ਮਾਸ ਖਾਂਦਾ ਹਾਂ, ਤਾਈਓ ਮੈਂ ਸਾਂਢ ਜਿਹਾ ਨਿੱਗਰ ਨਰੋਆ ਤੇ ਦਰਸ਼ਨੀ ਹੋ ਗਿਆ ਹਾਂ।
ਇਹ ਭਾਜੀ ਭਾਜੀ ਇੱਕ ਮਿੰਟ ਇੱਥੇ ਮੈਂ ਐਡ ਕਰ ਦਵਾਂ ਥੋੜੀ ਜਿਹੀ।
ਹਾਂਜੀ ਹਾਂਜੀ ਹਾਂਜੀ
ਭਾਜੀ ਇਹ ਸਾਂਢ ਉਹ ਨੰਦੀ ਆ, ਧੌਲੇ ਬਲਦ ਚੜਿਆ ਆਵਤ ਦੇਖਿਆ ਥਾ।
ਹਾਂ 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 ਉਹਦਾ ਮਾਸ ਖਾਂਦਾ।
ਉਹ ਨੰਦੀ ਨੰਦੀ ਜਿਹੜਾ ਜਿਹਦੇ ਤੇ ਸ਼ਿਵ ਜੀ ਸਵਾਰੀ ਕਰਦੇ ਨੇ।
ਹਾਂ, ਤੇ ਇੰਦਰ ਉਹਦਾ ਮਾਸ ਖਾ ਰਿਹਾ ਆ।
ਚਲੋ ਕਰੋ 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 ਕੰਟੀਨਿਊ।
ਇਹ ਮੈਂ ਨਹੀਂ ਕਹਿ ਰਿਹਾ, ਤੁਹਾਡੇ ਸਵਾਮੀ ਰਾਮ ਤੀਰਥ ਦੰਡੀ ਜੀ ਨੇ ਲਿਖਿਆ ਆਪਣੀ ਕਿਤਾਬ ਦੇ ਵਿੱਚ।
ਇੰਦਰ ਮਾਸ ਖਾ ਰਿਹਾ। ਹਾਂ, ਬਿਲਕੁਲ
ਮੈਂ ਸਾਂਢ ਜਿਹਾ ਨਿੱਗਰ ਨਰੋਆ ਤੇ ਦਰਸ਼ਨੀ ਹੋ ਗਿਆ ਹਾਂ, ਮੇਰੀਆਂ ਦੋਵੇਂ ਕੁੱਖਾਂ ਮਾਸ ਤੇ ਸ਼ਰਾਬ ਨਾਲ ਡੱਕੀਆਂ ਰਹਿੰਦੀਆਂ ਹਨ। ਇਹ ਇੰਦਰ ਦੇਵਤਾ ਕਹਿ ਰਿਹਾ, ਰਿਗਵੇਦ 'ਚ ਲਿਖਿਆ ਹੋਇਆ, ਪੜ੍ਹ ਲਿਓ ਜਿਹਨਾਂ ਨੂੰ ਕੋਈ ਪ੍ਰੋਬਲਮ।
ਜੀ।
ਇਹ ਪ੍ਰੋਬਲਮ ਹੈ, ਜਿੱਦਾਂ ਸਾਡਿਆਂ ਨੇ ਆਪਣੇ ਗ੍ਰੰਥ ਨਹੀਂ ਨਾ ਪੜ੍ਹੇ ਜਿਹਨਾਂ 'ਚ ਖੇਸਵਾ ਲਿਖਿਆ, ਇਦਾਂ ਹੀ ਇਹਨਾਂ ਹਿੰਦੂਆਂ ਨੇ ਆਪਣੇ ਗ੍ਰੰਥ ਨਹੀਂ ਪੜ੍ਹੇ ਵੀ ਕੀ ਖੇਸਵਾ ਲਿਖਿਆ ਹੋਇਆ, ਪਰ ਅਸੀਂ ਪੜ੍ਹ ਲਏ ਆ ਉਹ ਵੀ।
ਜੀ ਜੀ।
ਅੱਛਾ, ਕਹਿੰਦੇ ਇੰਦਰ ਵਿਜੇ ਕਾਵ ਵਿੱਚ ਉਪਰੋਕਤ ਦੋਵਾਂ ਮੰਤਰਾਂ ਰਾਹੀਂ ਪੰਡਤ ਮਧੂਸੂਦਨ ਜੀ ਬਿਹਾਰੀ ਨੇ ਦੇਵਰਾਜ ਇੰਦਰ ਨੂੰ ਗਊ ਮਾਸ ਖਾਣ ਵਾਲਾ ਤੇ ਸ਼ਰਾਬ ਦਾ ਪ੍ਰੇਮੀ ਦੱਸਿਆ ਹੈ।